ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ।
ਜਿਹੜੇ ਬੰਦਾ ਬਿਮਾਰ ਰਹਿੰਦਾ
ਦੋਸਤੋ, ਅੱਜ ਆਪਾਂ ਤੁਹਾਨੂੰ ਤੀਜਾ ਸੂਆ ਮੱਝ ਦੀ ਵੀਡੀਓ ਕਵਰ ਕਰ ਰਹੇ ਹਾਂ, ਫੁੱਲ ਡਿਟੇਲ ਸ਼ੇਅਰ ਕਰਾਂਗੇ।
ਦੋ ਦਿਨਾਂ ਚ ਕਹਿੰਦੇ ਉਹ ਝੜ ਜਾਣਾ।
ਸੱਤ ਤੋਂ ਅੱਠ ਦਿਨ ਇਹਨੂੰ ਸੂਈ ਨੂੰ ਹੋ ਗਏ ਤੇ ਪਿੱਛੇ ਇਹਦੇ ਕੱਟੀ ਆ ਦੋਸਤੋ,
ਉਹ ਬੜੀ
ਮਗਰ ਕੱਟੀ ਆ। ਸੱਤ ਤੋਂ ਅੱਠ ਦਿਨ ਦੀ ਸੂਈ ਵੀ ਆ। ਇਹਦੇ ਨੀਚੇ ਹੁਣ ਚੌਦਾਂ ਕਿਲੋ ਲੀਟਰ ਵਾਲਾ ਦੁੱਧ ਕਿਲੋ ਵਾਲਾ ਤਿਆਰ ਆ। ਜਿਹੜਾ ਮਰਜ਼ੀ ਵੀਰ ਆਪਣਾ ਦੋ ਨਹੀਂ, ਚਾਰ ਨਹੀਂ, ਚਾਹੇ ਛੇ ਡੰਗ ਚੋ ਕੇ ਲੈ ਜੇ, ਚੌਦਾਂ ਕਿਲੋ ਦੁੱਧ ਜਮਾਂ ਨੈੱਟ ਤਿਆਰ ਆ। ਕਣ ਵਗੈਰਾ ਇਹਦਾ ਹਜੇ ਚੱਲਣਾਗਾ। ਆ ਸਾਨੂੰ ਥਣ ਨੇੜ ਤੋਂ ਚੈੱਕ ਕਰਾ ਦਿੰਨਾ।
ਦੇ ਦੇ ਦੋ ਭਾਈ ਉਹ
ਪੂਰਾ ਵਿੱਥੀ ਤੇ ਚੰਗਾ ਸੋਹਣਾ, ਮੂਹਰਲੇ ਨਾਲ ਮੂਹਰਲਾ ਥਣ ਮੈਲ ਦਾ, ਮਗਰਲਾ ਮਗਰਲਾ, ਪੂਰਾ ਚੌੜਾ ਵਿੱਥੀ ਤੇ ਥਣ ਲੱਗਿਆ ਹੋਇਆ। ਧਾਰ ਵਗੈਰਾ ਵੀ ਇਹਦੀ ਚੈੱਕ ਕਰਾਵਾਂਗੇ ਇਸ ਤੋਂ ਬਾਅਦ।
ਚੰਗਾ ਰਹਿ ਕੇ ਫਿਰ ਤੈਨੂੰ ਦੱਸਦਾ, ਦੇਖ ਮਾੜੀ ਨੂੰ ਤਾਂ ਮਾੜੀ ਕਿਹਾ ਜਾਊਗਾ, ਠੀਕ ਆ? ਚੀਜ਼ ਜਿਹੜੀ ਬੱਚੀ ਚੰਗੀ ਹੋਊਗੀ, ਲੇਵਾ ਵਧੀਆ ਤਾਂ ਥਣ ਵਧੀਆ ਲੱਗਿਆ ਹੋਇਆ, ਬੱਚੀ ਥਣਾ ਦੀ ਚੰਗੀ ਹੈ। ਜਦੋਂ ਆਪ ਦੀ ਏਡੇ ਉਦੋਂ ਮਾੜੀ।
ਤੋਰ ਕੇ ਦਿਖਾਉਣਾ ਦੋਸਤੋ ਤੁਹਾਨੂੰ। ਆ ਫੇਸ ਕੁਆਲਿਟੀ ਦੇਖ ਸਕਦੇ ਹੋ ਮੱਝ ਦੀ। ਇੱਕ ਸਿੰਗ ਦੀ ਟੋਪੀ ਜ਼ਰੂਰ ਲਈ ਵੀ ਆ, ਦੇਖ ਸਕਦੇ ਹੋ।
ਜਦੋਂ ਉਹ
ਪਰ ਦੁੱਧ ਵਾਲੀ ਮੱਝ ਆ ਦੋਸਤੋ, ਜਿੱਦਾਂ ਆਪਾਂ ਕਹਿ ਦਿੰਦੇ ਆ, ਪੂਰੀ ਚੌੜੇ ਪਿੱਠੇ ਦੀ ਮੱਝ, ਦੁੱਧ ਵਾਲੀ ਮੱਝ ਆ ਗਈ।
ਨਿਕਲਦਾ ਇਹ ਥਣਾ ਨੂੰ।
ਉੱਚਾ ਲੰਮਾ ਵੱਡਾ ਕੱਦ ਕਾਠ ਆ। ਚੌਦਾਂ ਕਿਲੋ ਸੱਤ ਦਿਨ ਦੀ ਸੂਈ ਥੱਲੇ ਨੈੱਟ ਦੁੱਧ ਤਿਆਰ ਆ। ਦੇਖ ਸਕਦੇ ਹੋ ਦੋਸਤੋ, ਪੂਰੀ ਬੇਲ ਵਾਲੀ ਤੇ ਉੱਚੇ ਕੱਦ ਵਾਲੀ ਤੇ ਚੌੜੇ ਪਿੱਠੇ ਦੀ ਮੱਝ ਆ। ਤੀਜਾ ਸੂਆ ਸੂਈ ਹੋਈ ਆ। ਦੁੱਧ ਮੈਂ ਤੁਹਾਨੂੰ ਦੱਸ ਹੀ ਦਿੱਤਾ ਦੋਸਤੋ, ਚੌਦਾਂ ਕਿਲੋ ਤਿਆਰ ਆ। ਤੋਰਾ ਵਗੈਰਾ ਮੱਝ ਦਾ ਚੈੱਕ ਕਰ ਸਕਦੇ ਹੋ। ਧਾਰਾਂ ਧੂਰਾਂ ਹੋਏ ਤੋਂ ਬਾਅਦ ਚਵਾਈ ਹੋਣੀ ਆ। ਆਪਣਾ ਵੀਡੀਓ ਬਣਾਉਣ ਦਾ ਟਾਈਮ ਅੱਜ ਪੰਜ ਮਈ ਛੇ ਕੁ ਵਜੇ ਦਾ ਟਾਈਮ ਆ। ਹੁਣ ਚਵਾਈ ਇਹ ਤੋਂ ਬਾਅਦ ਮੱਝ ਦੀ ਕਰਨੀ ਆ। ਧਾਰਾਂ ਵਗੈਰਾ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੀ ਪੋਲੀ ਤੇ ਮੋਟੀ ਧਾਰ ਆ। ਜਿਹੜਾ ਦੂਜੇ ਸੂਏ ਦਾ ਇਹਦਾ ਰਿਕਾਰਡ ਆ, ਉਹ ਸੋਲਾਂ ਤੋਂ ਸਤਾਰਾਂ ਕਿਲੋ ਦਾ ਰਿਕਾਰਡ ਆ ਦੂਜੇ ਸੂਏ ਦਾ। ਐਤਕੀ ਸਤਾਰਾਂ ਕਿਲੋ ਚੰਗੀ ਸੇਵਾ ਨਾਲ ਮੱਝ ਨੇ ਦੁੱਧ ਚਵਾ ਜਾਣਾ। ਆ ਦੇਖ ਸਕਦੇ ਹੋ ਜੀ, ਧਾਰ ਵਗੈਰਾ ਚੈੱਕ ਕਰ ਸਕਦੇ ਹੋ। ਬਹੁਤ ਪੋਲੀ ਤੇ ਮੋਟੀ ਸੋਹਣੀ ਧਾਰ ਆ, ਦੇਖ ਸਕਦੇ ਹੋ। ਦੂਜੇ ਥਣਾਂ ਦੀ ਮਾਰ ਲਓ। ਹਾਂਜੀ ਦੋਸਤੋ, ਸਾਰੀ ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਚੁੱਕਿਆ। ਧਾਰਾਂ ਵਗੈਰਾ ਤੁਹਾਨੂੰ ਦਿਖਾਤੀਆਂ। ਦੁੱਧ ਆਪਣੇ ਕੋਲੇ ਦੋ ਨਹੀਂ, ਚਾਰ ਨਹੀਂ, ਛੇ ਡੰਗ ਕੋਈ ਮਿਲ ਕੇ ਚੌਦਾਂ ਕਿਲੋ ਲਿਜਾ ਸਕਦਾਗਾ। ਮੱਝ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਆ। ਜਿਹੜੇ ਮੇਰੇ ਵੀਰਾਂ ਨੂੰ ਇਹ ਮੱਝ ਪਸੰਦ ਹੋਈ, ਦਿੱਤੇ ਨੰਬਰਾਂ ਤੇ ਸੰਪਰਕ ਬਣਾ ਕੇ ਮੱਝ ਖਰੀਦ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।